Instagram, ਜੀ ਹਾਂ, ਸੋਸ਼ਲ ਮੀਡੀਆ ਪਲੇਟਫਾਰਮ Instagram ਤਾਂ ਹਰ ਕੋਈ ਚਲਾਉਂਦਾ ਹੋਵੇਗਾ। ਦੱਸ ਦਿੰਦੇ ਹਾਂ ਕਿ Instagram ਦੇ ਵੱਲੋਂ 1 ਲੱਖ ਤੋਂ ਪਾਰ ਜਿਹੜੇ ਕਿ ਅਕਾਊਂਟ ਡਿਲੀਟ ਕਰ ਦਿੱਤੇ ਗਏ ਨੇ। Instagram ਨੇ ਲਗਭਗ 1.35 ਲੱਖ ਅਕਾਊਂਟ ਡਿਲੀਟ ਕਰ ਦਿੱਤੇ ਹਨ ਤੇ ਇਸ ਦਾ ਕਾਰਨ ਬਹੁਤ ਗੰਭੀਰ ਹੈ। ਇਹਨਾਂ ਖਾਤਿਆਂ ਤੋਂ ਅਸ਼ਲੀਲ ਤਸਵੀਰਾਂ ਦੀ ਮੰਗ ਅਤੇ ਇਤਰਾਜ਼ਯੋਗ ਕਮੈਂਟ ਹੋ ਰਹੇ ਸਨ ਤੇ ਜਿਸ ਦੇ ਚਲਦਿਆਂ ਇਹ ਵੱਡੀ ਕਾਰਵਾਈ ਕੀਤੀ ਗਈ ਹੈ। ਦੱਸ ਦਈਏ ਕਿ ਹਾਲ ਹੀ ਦੇ ਮੱਦੇਨਜ਼ਰ ਮਹੀਨਿਆਂ ਵਿੱਚ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਬੱਚਿਆਂ ਅਤੇ ਕਿਸ਼ੋਰਾਂ ਦੀ ਸੁਰੱਖਿਆ ਨੂੰ ਲੈ ਕੇ ਦਬਾਅ ਕਾਫੀ ਵੱਧ ਗਿਆ। ਖਾਸ ਕਰਕੇ ਅਮਰੀਕਾ ਵਰਗੇ ਦੇਸ਼ ਦੇ ਵਿੱਚ Instagram ਵਰਗੇ ਐਪਸ ਤੇ ਲਗਾਤਾਰ ਸਵਾਲ ਉਠਾਏ ਜਾ ਰਹੇ ਹਨ। Instagram ਦੀ ਮੂਲ ਕੰਪਨੀ ਮੈਟਾ ਨੇ ਕਿਹਾ ਕਿ ਜੋ 1.35 ਲੱਖ ਅਕਾਊਂਟ ਡਿਲੀਟ ਕੀਤੇ ਗਏ ਹਨ, ਇਹ ਖਾਤੇ ਅਪਮਾਨਜਨਕ ਟਿੱਪਣੀਆਂ ਪੋਸਟ ਕਰ ਰਹੇ ਸਨ ਤਾਂ ਉਹਨਾਂ ਖਾਤਿਆਂ ਤੋਂ ਜਿਨਸੀ ਸਮੱਗਰੀ ਦੀ ਮੰਗ ਕਰ ਰਹੇ ਸਨ ਜੋ ਬੱਚਿਆਂ ਵੱਲੋਂ ਬਾਲਗਾਂ ਦੁਆਰਾ ਚਲਾਏ ਜਾ ਰਹੇ ਸਨ। ਮੀਡੀਆ ਰਿਪੋਰਟਸ ਦੇ ਅਨੁਸਾਰ ਮੈਟਾ ਨੇ Instagram ਅਤੇ ਫੇਸਬੁੱਕ ਤੇ ਲਗਭਗ 5 ਲੱਖ ਹੋਰ ਖਾਤਿਆਂ ਨੂੰ ਵੀ ਹਟਾ ਦਿੱਤਾ ਹੈ, ਜੋ ਇਹਨਾਂ ਅਪਰਾਧੀਆਂ ਦੇ ਨਾਲ ਜੁੜੇ ਹੋਏ ਸਨ। ਤੇ ਇਹ ਸੋਸ਼ਲ ਮੀਡੀਆ ਪਲੇਟਫਾਰਮ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੇ ਸਫਾਈ ਕਾਰਜਾਂ ਵਿੱਚੋਂ ਇੱਕ ਜਿਹੜਾ ਕਿ ਮੰਨਿਆ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਇੱਕ ਅਜਿਹਾ ਪਲੇਟਫਾਰਮ ਹੈ ਜਿਸ ਤੇ ਵੱਖ-ਵੱਖ ਐਪਸ ਨੇ ਤੇ ਜਿਸ ਨੂੰ ਹਰ ਕੋਈ ਜਿਹੜਾ ਕਿ ਵਰਤਦਾ ਹੈ। ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਹਰ ਕੋਈ ਇਸ ਨੂੰ ਜਿਹੜਾ ਕਿ ਯੂਜ਼ ਕਰਦਾ ਹੈ ਤੇ ਆਪਣੀ ਡੇਲੀ ਰੂਟੀਨ ਦੇ ਵਿੱਚ ਇਸ ਨੂੰ ਸਕਰੋਲ ਕਰਦਾ ਹੈ। ਤਾਂ ਇਸ ਦੇ ਮੱਦੇਨਜ਼ਰ Instagram ਦੇ ਵੱਲੋਂ ਇਹ ਕਹਿ ਸਕਦੇ ਹਾਂ ਕਿ ਵੱਡਾ ਐਕਸ਼ਨ ਜਿਹੜਾ ਕਿ ਲਿੱਤਾ ਗਿਆ, ਖਾਸ ਤੌਰ ਤੇ ਬੱਚਿਆਂ ਦੇ ਮੈਂਟਲ ਹੈਲਥ ਤੇ ਇਸ ਦਾ ਕੀ ਅਸਰ ਪਵੇਗਾ, ਤਾਂ ਉਸ ਦੇ ਮੱਦੇਨਜ਼ਰ ਵੀ ਇਹ ਇੱਕ ਵਧੀਆ ਕਦਮ ਕਹਿ ਸਕਦੇ ਹਾਂ ਕਿ Instagram ਦੇ ਵੱਲੋਂ ਲਿੱਤਾ ਗਿਆ।